ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਰਿਸ਼ਤੇ ਭਾਗ ਛੇ, ਲੇਖਕ ਲਖਵਿੰਦਰ ਸਿੰਘ ਸੰਧੂ। ਨਵਾਂ ਘਰ ਬੰਨ੍ਹਣ ਲਈ ਪਿੰਡੋਂ ਸਮਾਨ ਲਿਆਉਣ ਵਾਸਤੇ ਮੈਂ ਬੱਸ ਵਿੱਚ ਬੈਠ ਜਾਂਦਾ ਹਾਂ, ਪਰ ਮਨ ਵਿੱਚ ਡਰ ਹੈ, ਮਾਂ ਦਾ ਡਰ। ਸੋਚਦਾ ਹਾਂ, ਮਾਂ ਨੇ ਰੂਪ ਨੂੰ ਮੁਲਜ਼ਮ ਕਰਾਰ ਦਿੱਤਾ ਹੋਵੇਗਾ। ਮਾਂ ਦੀ ਕਚਹਿਰੀ ਵਿੱਚ ਉਸ 'ਤੇ ਮੁਕੱਦਮਾ ਚਲਾਇਆ ਜਾ ਰਿਹਾ ਹੈ। ਮੈਂ ਰੂਪ ਦੀ ਵਕਾਲਤ ਕਰ ਰਿਹਾ ਹਾਂ। ਦੋ ਘੰਟਿਆਂ ਦਾ ਲੰਮਾ ਸਫ਼ਰ ਇਸ ਦਿਮਾਗੀ ਮੁਕੱਦਮੇਬਾਜ਼ੀ ਵਿੱਚ ਮਿੰਟਾਂ ਸਕਿੰਟਾਂ ਵਿੱਚ ਖ਼ਤਮ ਹੋ ਜਾਂਦਾ ਹੈ। ਪਤਾ ਹੀ ਨਹੀਂ ਲੱਗਦਾ ਕਦੋਂ ਪਿੰਡ ਦਾ ਅੱਡਾ ਆ ਜਾਂਦਾ ਹੈ। ਘਰ ਪਹੁੰਚਦਾ ਹਾਂ ਤਾਂ ਮਾਂ ਮੇਰੀ ਸਤਿ ਸ੍ਰੀ ਅਕਾਲ ਦਾ ਜਵਾਬ ਵੀ ਨਹੀਂ ਦਿੰਦੀ। ਪਿਆਰ ਕਰਨਾ, ਸਿਰ ਪਲੋਸਣਾ, ਅਸੀਸਾਂ ਦੇਣੀਆਂ, ਜੁਆਨੀਆਂ ਮਾਣਿਆ ਆਖਣਾ ਤਾਂ ਇੱਕ ਪਾਸੇ, ਨਾ ਚਾਹ ਨਾ ਪਾਣੀ, ਕਾਲਜੇ ਦਾ ਰੁੱਗ ਭਰਿਆ ਜਾਂਦਾ ਹੈ। ਮਨ ਕਰੜਾ ਕਰਕੇ ਸਮਾਨ ਬੰਨ੍ਹਣ ਲੱਗ ਪੈਂਦਾ ਹਾਂ। ਰੂਪ ਦੀ ਪੇਟੀ ਵਿੱਚੋਂ ਦਰੀਆਂ, ਸਿਰਹਾਣੇ, ਚਾਦਰਾਂ, ਕੰਬਲ ਕੱਢਦਾ ਹਾਂ। ਚਾਦਰਾਂ ਸਿਰਹਾਣੇ ਉੱਪਰ ਰੂਪ ਦੇ ਕੂਲੇ ਹੱਥਾਂ ਨਾਲ ਕੱਢੇ ਫੁੱਲ ਬੂਟੇ ਮੇਰਾ ਉਦਾਸ ਮੂੰਹ ਵੇਖ ਕੇ ਸ਼ਰਮਾ ਜਾਂਦੇ ਹਨ। ਫੁੱਲ ਬੂਟੇ ਜਿਹੜੇ ਰੂਪ ਨੇ ਆਪਣੇ ਜੀਵਨ ਦਾ ਬਾਗ ਮਹਿਕਾਉਣ ਲਈ ਬਣਾਏ ਹਨ। ਮਾਂ ਨੇ ਮੈਨੂੰ ਸਮਾਨ ਬੰਨ੍ਹਦਾ ਦੇਖ ਕੇ ਅੱਗ ਉਗਲਣੀ ਸ਼ੁਰੂ ਕਰ ਦਿੱਤੀ। ਮੇਰਾ ਸਾਰਾ ਅੰਦਰ ਕੌੜੇ ਧੂੰਏਂ ਨਾਲ ਭਰ ਜਾਂਦਾ ਹੈ। ਮਾਂ ਨੇ ਇਹ ਗੱਲ ਕਈ ਵਾਰ ਆਖੀ ਹੈ, ਤੂੰ ਜਿਹੜਾ ਉਸਨੂੰ ਇੰਨਾ ਸਿਰ ਚੜ੍ਹਾਈ ਜਾਂਦਾ, ਔਖਾ ਹੋਵੇਂਗਾ, ਨਾਲੇ ਦੇਖੂੰ ਸਾਡੇ ਬਿਨਾਂ ਤੇਰਾ ਕਿਵੇਂ ਸਰਜੂ। ਮੈਂ ਅੱਡ ਤਾਂ ਨਹੀਂ ਹੋਇਆ ਬੀਜੀ ਤੁਹਾਡੇ ਨਾਲੋਂ। ਤੁਸੀਂ ਤਾਂ ਇਉਂ ਗੱਲਾਂ ਕਰਦੇ ਹੋ ਜਿਵੇਂ ਮੈਥੋਂ ਕੋਈ ਅਪਰਾਧ ਹੋ ਗਿਆ ਹੁੰਦਾ। ਮੈਨੂੰ ਵੀ ਤਾਂ ਘਰ ਦੀ ਪੱਕੀ ਰੋਟੀ ਦੀ ਲੋੜ ਹੈ। ਹੋਟਲ ਦੀਆਂ ਰੋਟੀਆਂ ਖਾ-ਖਾ ਬਿਮਾਰ ਹੋਇਆ ਪਿਆਂ। ਸਮਝ ਨਹੀਂ ਆਉਂਦੀ ਤੁਸੀਂ ਗੁੱਸੇ ਕਿਹੜੀ ਗੱਲ ਤੋਂ ਹੁੰਦੇ ਹੋ? ਗੁੱਸੇ ਨਾ ਹੋਵਾਂ, ਹੋਰ ਤੇਰੇ ਜਾਂਦਿਆਂ ਨੂੰ ਰੋਵਾਂ ਬਹਿ ਕੇ? ਤੁਸੀਂ ਦੋਹਾਂ ਜੀਆਂ ਨੇ ਮੂੰਹ ਦਿਖਾਉਣ ਜੋਗੀ ਨਹੀਂ ਛੱਡਿਆ ਮੈਨੂੰ ਸਾਰੇ ਪਿੰਡ 'ਚ। ਜਿਹਨੂੰ ਮੂੰਹ ਧੋਣ ਦਾ ਚੱਜ ਨਹੀਂ, ਉਹ ਵੀ ਪੁੱਛਣ ਬਹਿ ਜਾਂਦੀ ਐ, ਕੁੜੇ ਬਹੂ ਲੋਹੜੀ ਦਾ ਤਿਉਹਾਰ ਨਹੀਂ ਲਿਆਈ? ਮੇਰੇ ਸੌ ਘੜਾ ਸਿਰ 'ਚ ਪੈ ਜਾਂਦਾ ਪਾਣੀ ਦਾ। ਕੀ ਦੱਸਾਂ ਪੁੱਛਣ ਵਾਲੀਆਂ ਨੂੰ? ਤੁਸੀਂ ਦੋਹਾਂ ਜੀਆਂ ਨੇ ਮਿੱਥ ਕੇ ਮੇਰੇ ਸਿਰ ਸੁਆਹ ਪਵਾਈ ਐ। ਮੈਨੂੰ ਖੁੱਬਲੀ ਨੂੰ ਕੀ ਪਤਾ ਸੀ ਤੁਸੀਂ ਦੋਵੇਂ ਤੀਵੀਂ ਮਾਲਕ ਅੰਦਰੋ-ਅੰਦਰੀ ਹੋਰ ਹੀ ਗਿੱਟ-ਮਿੱਟ ਕਰੀ ਫਿਰਦੇ ਹੋ। ਜੇ ਤੁਹਾਡੀ ਨੀਤ ਸਾਫ਼ ਹੁੰਦੀ, ਮੈਨੂੰ ਦੱਸ ਕੇ ਜਾਂਦੇ, ਮੈਂ ਕਾਹਨੂੰ ਢਿੱਡੋਂ ਗੱਲ ਕੱਢਦੀ। ਸਭ ਕੀਤੀ ਕਤਰੀ ਖੂਹ 'ਚ ਪੈ ਗਈ। ਨੱਕ ਵੱਢਿਆ ਗਿਆ ਸਾਰੇ ਪਿੰਡ 'ਚ। ਮੈਨੂੰ ਤਾਂ ਧਰਤੀ ਵੇਲ ਨਹੀਂ ਦਿੰਦੀ। ਜੀਅ ਕਰਦਾ ਟੱਕਰ ਮਾਰ ਕੇ ਮਰ ਜਾਂ। ਅਜੇ ਪੁੱਛਦਾ ਗੁੱਸੇ ਕਿਉਂ ਹੁੰਨੀ ਆਂ? ਤੈਨੂੰ ਸ਼ਰਮ ਨਹੀਂ ਆਉਂਦੀ ਟੁੱਟ ਪੈਣਿਆ? ਏਦੂੰ ਤਾਂ ਨਾ ਹੀ ਜੰਮਦਾ ਨਿੱਝ ਹੋਇਆ। ਮਾਂ ਦਾ ਗੁੱਸਾ ਸਭ ਹੱਦਾਂ ਬੰਨੇ ਟੱਪ ਜਾਂਦਾ ਹੈ। ਉਸ ਨੂੰ ਸ਼ਾਂਤ ਕਰਨ ਦਾ ਕੋਈ ਵੀ ਢੰਗ ਦਿਖਾਈ ਨਹੀਂ ਦਿੰਦਾ। ਉਹ ਮੇਰੀ ਕੋਈ ਵੀ ਗੱਲ ਸੁਣਨ ਲਈ ਤਿਆਰ ਨਹੀਂ। ਮੈਂ ਢੀਠਾਂ ਵਾਂਗ ਹੱਸਣ ਲੱਗ ਪੈਂਦਾ ਹਾਂ ਤੇ ਗੱਲ ਨੂੰ ਹਾਸੇ ਮਖੌਲ 'ਚ ਟਾਲਣ ਦਾ ਯਤਨ ਕਰਦਾ ਹਾਂ। ਪਰ ਬੀਜੀ, ਨੱਕ ਤਾਂ ਤੁਹਾਡਾ ਉੱਚਾ ਹੋਇਆ ਲੱਗਦਾ ਹੈ। ਮੇਰੀ ਗੱਲ ਸੁਣ ਕੇ ਮਾਂ ਫੂਸ ਦੀ ਅੱਗ ਵਾਂਗ ਭੜਕ ਉੱਠਦੀ ਹੈ।
ਤੁਰ ਪਿਆ ਆਪਰੇਸ਼ਨ ਕਰਵਾਉਣ ਮੂੰਹ ਚੱਕ ਕੇ, ਨਾ ਸਲਾਹ ਨਾ ਵਲਾਹ। ਸੌ ਹੀਮ-ਗੀਮ ਹੋ ਜਾਂਦੀ ਐ, ਬੁੜ੍ਹੀ ਕੋਲ ਬੁੜ੍ਹੀ ਦੀ ਸੌ ਲੋੜ ਹੁੰਦੀ ਐ ਹਸਪਤਾਲ 'ਚ। ਉੱਤੋਂ ਦੰਦ ਕੱਢਦਾ। ਕੱਢ ਲੈ ਦੰਦ ਗਧੇ ਵਾਂਗੂੰ, ਅਖੇ ਬੀਜੀ ਤੁਹਾਡਾ ਨੱਕ ਉੱਚਾ ਹੋਇਆ ਲੱਗਦਾ। ਸਵਾਹ ਤੇ ਖੇਹ, ਤੇਰੇ ਵਰਗੀਆਂ ਜਿਣਸਾਂ ਜੰਮ ਕੇ ਹੋਊ ਮੇਰਾ ਨੱਕ ਉੱਚਾ। ਮਾਂ ਮੇਰਾ ਮੂੰਹ ਚਿੜਾ ਰਹੀ ਹੈ, ਮੈਨੂੰ ਗਧਾ ਆਖ ਰਹੀ ਹੈ, ਜਿਣਸਾਂ ਪਰਖ ਰਹੀ ਹੈ, ਗਾਲ੍ਹਾਂ ਕੱਢ ਰਹੀ ਹੈ, ਟੁੱਟ ਪੈਣਾ, ਨਿੱਝ ਹੋਇਆ, ਅਣਹੋਇਆ, ਹੋਰ ਪਤਾ ਨਹੀਂ ਕੀ-ਕੀ ਬੋਲ ਰਹੀ ਸੀ। ਮਹਿਸੂਸ ਕਰਦਾ ਹਾਂ ਕਿ ਸੱਚਮੁੱਚ ਹੀ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਇੱਕ ਨਹੀਂ, ਕਈ ਗਲਤੀਆਂ ਹੋਈਆਂ ਹਨ। ਮਾਂ ਆਪਣੀ ਥਾਂ ਬਿਲਕੁਲ ਠੀਕ ਜਾਪਦੀ ਹੈ। ਮੂੰਹ ਜ਼ਬਾਨੀ ਗੱਲਾਂ ਨਾਲ ਸ਼ਾਇਦ ਮੈਂ ਸਾਰੀ ਗੱਲ ਸਮਝਾ ਕੇ ਵੀ ਮਾਂ ਦਾ ਵਿਸ਼ਵਾਸ ਨਾ ਜਿੱਤ ਸਕਾਂ। ਮਨ ਵਿੱਚ ਅਪਰਾਧ ਦਾ ਡੂੰਘਾ ਅਹਿਸਾਸ ਪੈਦਾ ਹੁੰਦਾ ਹੈ। ਬੋਝਲ ਮਨ ਨਾਲ ਲੋੜੀਂਦਾ ਸਮਾਨ ਲੈ ਕੇ ਮੈਂ ਆਥਣ ਤੱਕ ਵਾਪਸ ਮੁੜ ਆਉਂਦਾ ਹਾਂ। ਰੂਪ ਨੂੰ ਆਪਣਾ ਘਰ ਸਜਾਉਣ ਦਾ ਬਹੁਤ ਚਾਅ ਹੈ। ਉਸ ਨੇ ਆਪਣੀ ਪਸੰਦ ਦੀਆਂ ਕਈ ਚੀਜ਼ਾਂ ਖਰੀਦੀਆਂ ਹਨ। ਫਰੇਮ ਕੀਤੀਆਂ ਸੀਨਰੀਆਂ, ਡੈਕੋਰੇਸ਼ਨ ਪੀਸ, ਪਰਦੇ। ਉਸ ਨੇ ਹਰ ਚੀਜ਼ ਵਿਉਂਤ ਨਾਲ ਢੁਕਵੀਂ ਥਾਂ 'ਤੇ ਟਿਕਾ ਦਿੱਤੀ ਹੈ। ਹੁਣ ਕਿਰਾਏ ਦਾ ਇਹ ਦੋ ਕਮਰਿਆਂ ਦਾ ਮਕਾਨ ਆਪਣਾ ਘਰ ਜਾਪਦਾ ਹੈ। ਅਸੀਂ ਦੋਨੋਂ ਬਹੁਤ ਖੁਸ਼ ਹਾਂ। ਰੂਪ ਸਾਰਾ ਦਿਨ ਕੋਈ ਨਾ ਕੋਈ ਘਰ ਦਾ ਕੰਮ ਕਰਦੀ ਰਹਿੰਦੀ ਹੈ। ਹੱਸਦੀ ਰਹਿੰਦੀ ਹੈ। ਉਸ ਨੂੰ ਘਰ ਦਾ ਸਾਰਾ ਕੰਮ ਆਉਂਦਾ ਹੈ। ਰਸੋਈ ਦਾ ਕੰਮ, ਸਫ਼ਾਈ ਦਾ ਕੰਮ, ਸਿਲਾਈ, ਕਢਾਈ, ਕੋਟੀਆਂ, ਸਵੈਟਰ ਬੁਣਨ ਦਾ ਕੰਮ। ਘਰ ਦੇ ਕੰਮ ਕਰਨ ਦਾ ਉਸ ਨੂੰ ਚਾਅ ਚੜ੍ਹਿਆ ਰਹਿੰਦਾ ਹੈ। ਉਹ ਘਰ ਸੰਭਾਲਦੀ ਹੈ ਤੇ ਮੈਂ ਦਫ਼ਤਰ ਦਾ ਕੰਮ। ਅਸੀਂ ਇਕੱਠੇ ਬੈਠ ਕੇ ਰੋਟੀ ਖਾਂਦੇ ਹਾਂ, ਚਾਹ ਪੀਂਦੇ ਹਾਂ, ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਹਾਂ, ਨਿੱਕੀ-ਮੋਟੀ ਛੇੜ-ਛਾੜ ਕਰਦੇ ਹਾਂ, ਖੂਬ ਹੱਸਦੇ ਹਾਂ। ਰੂਪ ਖੁਸ਼ ਹੈ, ਮੈਂ ਖੁਸ਼ ਹਾਂ। ਅਸੀਂ ਦੋਨੋਂ ਬਹੁਤ ਖੁਸ਼ ਹਾਂ। ਉਸ ਦੇ ਚਿਹਰੇ 'ਤੇ ਬੱਚਿਆਂ ਵਰਗੀ ਨਿਸ਼ਚਲਤਾ ਹੈ, ਭੋਲਾਪਣ ਹੈ। ਮੂੰਹ 'ਤੇ ਲਸਣ ਦਾ ਕਾਲਾ ਦਾਗ ਨਹੀਂ, ਟਾਕੀਆਂ ਦੇ ਬੇਮਲੂਮੇ ਜਿਹੇ ਨਿਸ਼ਾਨ ਹਨ। ਉਹ ਮੈਨੂੰ ਬਹੁਤ ਪਿਆਰੀ ਲੱਗਦੀ ਹੈ। ਮੈਂ ਸਵੇਰੇ ਦਫ਼ਤਰ ਜਾਂਦਾ ਹਾਂ, ਰੂਪ ਸਾਰਾ ਦਿਨ ਘਰ ਦਾ ਕੰਮ ਕਰਦੀ ਰਹਿੰਦੀ ਹੈ। ਮੈਂ ਆਥਣੇ ਪੰਜ ਵਜੇ ਘਰ ਮੁੜਦਾ ਹਾਂ। ਰੂਪ ਤੇ ਰੂਪ ਦੇ ਹੱਥਾਂ ਨਾਲ ਸਜਾਇਆ ਘਰ ਮੇਰੀ ਉਡੀਕ ਕਰ ਰਹੇ ਹੁੰਦੇ ਹਨ। ਕੋਈ ਮੇਰੀ ਵੀ ਉਡੀਕ ਕਰ ਰਿਹਾ ਹੈ, ਸੋਚ ਕੇ ਦਿਲ ਨੂੰ ਖੁਸ਼ੀ ਭਰੀ ਤਸੱਲੀ ਹੁੰਦੀ ਹੈ। ਮੋਟਰਸਾਈਕਲ ਦੀ ਆਵਾਜ਼ ਸੁਣ ਕੇ ਰੂਪ ਬਾਹਰ ਆਉਂਦੀ ਹੈ। ਉਸ ਦਾ ਸਾਰਾ ਵਜੂਦ ਮੇਰੀ ਉਡੀਕ ਵਿੱਚ ਅੱਖਾਂ ਵਿਛਾਈ ਖੜ੍ਹਾ ਪ੍ਰਤੀਤ ਹੁੰਦਾ ਹੈ। ਉਸ ਦੀ ਸਵਾਗਤੀ ਮੁਸਕਾਨ ਨਾਲ ਮੇਰਾ ਸਾਰਾ ਥਕੇਵਾਂ ਉਤਰ ਜਾਂਦਾ ਹੈ। ਇਸ ਤਰ੍ਹਾਂ ਹਰ ਰੋਜ਼ ਸਾਡੇ ਘਰ ਵਿੱਚ ਪਿਆਰ, ਕਲੋਲਾਂ, ਚੋਪ ਜਿਹੇ ਹਾਸਿਆਂ ਦਾ ਸੰਗੀਤ ਗੂੰਜਦਾ ਰਹਿੰਦਾ ਹੈ। ਇੱਕ ਦਿਨ ਜਦੋਂ ਮੈਂ ਦਫ਼ਤਰੋਂ ਘਰ ਆਉਂਦਾ ਹਾਂ ਤਾਂ ਰੂਪ ਮੈਨੂੰ ਪਹਿਲਾਂ ਵਾਂਗ ਬਾਰ 'ਚ ਖੜ੍ਹੀ ਦਿਖਾਈ ਨਹੀਂ ਦਿੰਦੀ। ਬੜੀ ਕਾਹਲ ਨਾਲ ਮੋਟਰਸਾਈਕਲ ਖੜ੍ਹਾ ਕਰਕੇ ਅੰਦਰ ਜਾਂਦਾ ਹਾਂ। ਰੂਪ ਸੋਫੇ ਦੀ ਬਾਹੀ 'ਤੇ ਸਿਰ ਰੱਖੀ ਬੈਠੀ ਹੈ। ਪੈਰਾਂ ਦੀ ਖੜਾਕ ਸੁਣ ਕੇ ਸਿਰ ਉੱਪਰ ਚੁੱਕਦੀ ਹੈ। ਉਸ ਦੀਆਂ ਅੱਖਾਂ ਲਾਲ ਹਨ, ਪੀਂਝੂਆਂ ਵਰਗੀਆਂ, ਹੰਝੂਆਂ ਦੇ ਪਾਣੀ ਨਾਲ ਧੋਤੀਆਂ ਹੋਈਆਂ। ਮੇਰੇ ਆਉਣ ਨਾਲ ਹੰਝੂਆਂ ਦੇ ਹੜ੍ਹ ਬੇਕਾਬੂ ਹੋ ਜਾਂਦੇ ਹਨ। ਉਸ ਦੇ ਕੋਲ ਹੀ ਮੈਂ ਸੋਫੇ ਦੇ ਉੱਪਰ ਬਹਿ ਜਾਂਦਾ ਹਾਂ। ਉਸ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਰੋਣ ਦਾ ਕਾਰਨ ਪੁੱਛਦਾ ਹਾਂ।
ਉਹ ਫ਼ਰਸ਼ 'ਤੇ ਡਿੱਗੀ ਚਿੱਠੀ ਚੁੱਕ ਕੇ ਮੈਨੂੰ ਫੜਾ ਦਿੰਦੀ ਹੈ। ਚਿੱਠੀ ਪੜ੍ਹਦਾ ਹਾਂ। ਰੂਪ ਦੇ ਨਾਂ ਮਾਂ ਦੀ ਲਿਖੀ ਪਹਿਲੀ ਚਿੱਠੀ। ਮਾਂ ਨੇ ਗੁੱਸੇ ਭਰੀਆਂ ਸਖ਼ਤ ਗੱਲਾਂ ਲਿਖੀਆਂ ਸਨ। ਉਹੀ ਗੱਲਾਂ ਜਿਹੜੀ ਮਾਂ ਨੇ ਮੈਨੂੰ ਸਮਾਨ ਲੈਣ ਗਏ ਨੂੰ ਆਖੀਆਂ ਸਨ। ਇੱਕ ਥਾਂ ਲਿਖਿਆ ਹੈ, ਤੂੰ ਮੇਰੇ ਪੁੱਤਰ ਨੂੰ ਜ਼ਰੂਰ ਕੁਝ ਖੁਆਇਆ ਹੈ, ਕੋਈ ਤਵੀਤ ਘੋਲ ਕੇ ਉਸਦੇ ਸਿਰ 'ਚ ਪਾਇਆ ਹੈ, ਉਸਦੀ ਮੱਤ ਮਾਰ ਛੱਡੀ ਹੈ। ਮੇਰੇ ਸਾਰੇ ਚਾਅ ਪੈ ਗਏ ਖੂਹ ਖਾਤੇ ਵਿੱਚ। ਉਲਟਾ ਸਾਰੇ ਪਿੰਡ 'ਚ ਭੰਡੀ ਕਰਵਾ ਦਿੱਤੀ ਹੈ। ਮੇਰੇ ਸਿਰ 'ਚ ਸੁਆਹ ਪਵਾ ਦਿੱਤੀ ਹੈ। ਜਿਵੇਂ ਤੂੰ ਮੇਰੀ ਆਤਮਾ ਨੂੰ ਤਪਾਇਆ ਹੈ, ਰੁਪਿੰਦਰ ਬੰਦੀਏ, ਮੈਂ ਤਾਂ ਕਹਿਨੀ ਆਂ ਤੈਨੂੰ ਦੋਹੀਂ ਜਹਾਨੀਂ ਢੋਈ ਨਾ ਮਿਲੇ, ਕੀੜੇ ਪੈ ਕੇ ਮਰੇ। ਜਾਪਦਾ ਹੈ ਮਾਂ ਸਾਹਮਣੇ ਖੜ੍ਹੀ ਦੁਹੱਥੜੀ ਪਿੱਟ ਰਹੀ ਹੈ। ਸੋਚਦਾ ਹਾਂ, ਇਹ ਚਿੱਠੀ ਉਸੇ ਮਾਂ ਨੇ ਲਿਖੀ ਹੈ ਜਿਸ ਨੇ ਰੂਪ ਨੂੰ ਅਸੀਸਾਂ ਦਿੱਤੀਆਂ ਸਨ, ਜਿਉਂਦੀ ਵੱਸਦੀ ਰਹੇ, ਬੁੱਢ ਸੁਹਾਗਣ, ਜੁਆਨੀਆਂ ਮਾਣੇ, ਦੇਹ ਨਰੋਈ ਰਹੇ, ਦੁੱਧੀਂ ਨਹਾਵੇਂ, ਪੁੱਤੀਂ ਫਲੇ। ਮੇਰੀਆਂ ਵੀ ਅੱਖਾਂ ਭਰ ਆਉਂਦੀਆਂ ਹਨ, ਪਰ ਛੇਤੀ ਹੀ ਮੈਂ ਆਪਣੇ ਆਪ ਨੂੰ ਸੰਭਾਲ ਲੈਂਦਾ ਹਾਂ। ਰੂਪ ਨੂੰ ਤਸੱਲੀ ਦਿੰਦਾ ਹਾਂ। ਮਾਂ ਨੂੰ ਬੁਰਾ ਭਲਾ ਆਖਦਾ ਹਾਂ, ਪਰ ਉਸ ਦੀਆਂ ਅੱਖਾਂ ਦੇ ਹੰਝੂ ਹੜ੍ਹ ਵਾਂਗ ਚੜ੍ਹ-ਚੜ੍ਹ ਆ ਰਹੇ ਹਨ। ਮਨ ਉਛਲ-ਉਛਲ ਆ ਰਿਹਾ ਹੈ। ਨਛੱਤਰਾਂ ਵਰਗੇ ਸ਼ਬਦਾਂ ਨਾਲ ਪੁੱਛਿਆ ਦਿਲ ਹਟਕੋਰਿਆਂ ਦੀ ਬੋਲੀ ਬੋਲ ਰਿਹਾ ਹੈ। ਪਤਾ ਨਹੀਂ ਇਸ ਚਿੱਠੀ ਨੇ ਉਸਦੇ ਅੰਦਰ ਕਿੰਨੇ ਡੂੰਘੇ ਜ਼ਖ਼ਮ ਕਰ ਦਿੱਤੇ ਹਨ। ਹਾਸਿਆਂ ਦਾ ਸੰਗੀਤ ਅੱਜ ਪਤਾ ਨਹੀਂ ਕਿੱਥੇ ਜਾ ਲੁਕਿਆ ਹੈ। ਪਿਆਰ ਕਲੋਲਾਂ ਸਹਿਮ ਕੇ ਕਿਹੜੀ ਡੂੰਘੀ ਖੱਡ 'ਚ ਜਾ ਲੁਕੀਆਂ ਹਨ। ਘਰ ਵਿੱਚ ਸਿਵਿਆਂ ਵਰਗੀ ਉਦਾਸੀ ਛਾ ਗਈ ਹੈ। ਜਾਪਦਾ ਹੈ ਹੱਸਿਆਂ ਨੂੰ ਕਈ ਸਾਲ ਹੋ ਗਏ। ਪਾਪਾ ਜੀ ਸਮਝਾਉਂਦੇ ਕਿਉਂ ਨਹੀਂ ਬੀਜੀ ਨੂੰ? ਆਪਣੇ ਕਿਵੇਂ ਮਗਰ ਪੈ ਗਈ ਹੱਥ ਧੋ ਕੇ? ਚਿੱਠੀਆਂ 'ਚ ਵੀ ਭਲਾ ਕਦੇ ਇਹੋ ਜਿਹੀਆਂ ਗੱਲਾਂ ਲਿਖੀਆਂ ਜਾਂਦੀਆਂ ਨੇ? ਰੂਪ ਮੈਨੂੰ ਕਹਿ ਰਹੀ ਸੀ। ਡੁੱਬੀ ਤਾਂ ਜੇ ਸਾਹ ਨਾ ਆਇਆ ਰੂਪ। ਤੇਰਾ ਕੀ ਖ਼ਿਆਲ ਹੈ, ਇਹ ਗੱਲਾਂ ਪੁੱਛ ਕੇ ਲਿਖੀਆਂ ਪਾਪਾ ਜੀ ਤੋਂ? ਅਬੈੜੇ ਬੰਦੇ ਨਾਲ ਕੱਟਣਾ ਬਹੁਤ ਔਖਾ ਹੈ ਰੂਪ। ਸਿਆਣਪ ਹਮੇਸ਼ਾ ਹੀ ਦੁਖੀ ਹੁੰਦੀ ਹੈ। ਤੁਹਾਡੇ ਪਾਪਾ ਜੀ ਦੀ ਸਿਆਣਪ ਦੀਆਂ ਤਾਂ ਬਾਪੂ ਜੀ ਵੀ ਬਹੁਤ ਸਿਫ਼ਤਾਂ ਕਰਦੇ ਹੁੰਦੇ ਐ। ਆਖਣਗੇ, ਰੂਪ ਤੇਰਾ ਸਹੁਰਾ ਤਾਂ ਵਿਚਾਰਾ ਬੜਾ ਹੀ ਭਲਾ ਲੋਕ ਐ। ਨਾ ਵਲ ਨਾ ਛਲ, ਸਿੱਧਾ ਸਪੱਸ਼ਟ। ਕਿਸੇ ਗੱਲ ਦਾ ਲੁਕੋ ਨਹੀਂ ਰੱਖਿਆ। ਬਾਬਾ ਜੀ ਬਾਰੇ ਆਪੇ ਹੀ ਦੱਸ ਦਿੱਤਾ ਸਭ ਕੁਝ। ਅਖੇ ਚੌਵੀ ਘੰਟੇ ਸ਼ਰਾਬ ਦੀਆਂ ਭੱਠੀਆਂ ਚੜ੍ਹੀਆਂ ਰਹਿਣੀਆਂ ਤਬੇਲੇ 'ਚ, ਬੱਕਰੇ ਰਿੱਝਦੇ ਰਹਿਣੇ, ਮੁਜਰੇ ਹੁੰਦੇ ਰਹਿਣੇ, ਪੰਜਾਬ ਭਰ ਦੇ ਡਾਕੂ ਉਹਨਾਂ ਦੇ ਯਾਰ, ਸ਼ਿਕਾਰ ਖੇਡਣ ਜਾਣਾ ਕੁੱਤਿਆਂ ਤੇ ਨੌਕਰਾਂ-ਚਾਕਰਾਂ ਦੀਆਂ ਹੇੜਾਂ ਨਾਲ, ਸਹੇ, ਤਿੱਤਰ, ਬਟੇਰ, ਹਿਰਨ ਮਾਰਨੇ, ਲਿਆ ਕੇ ਸਾਰੇ ਪਿੰਡ 'ਚ ਵੰਡ ਦੇਣੇ। ਅੰਤਾਂ ਦੀ ਦਰਿਆਦਿਲੀ, ਬਾਦਸ਼ਾਹਾਂ ਵਰਗੀਆਂ ਆਦਤਾਂ, ਸ਼ੁਗਲ-ਸ਼ੁਗਲ 'ਚ ਰਾਹ ਜਾਂਦੇ ਰਾਹੀਆਂ ਨੂੰ ਲੁੱਟ ਲੈਣਾ, ਤੀਵੀਆਂ ਖੋਹ ਲੈਣੀਆਂ, ਪਰਵਾਹ ਨਹੀਂ ਕੀਤੀ ਕਦੇ ਕਿਸੇ ਟੁੰਡੇ ਲਾਟ ਦੀ, ਪੁੱਜ ਕੇ ਦਲੇਰ, ਆਪ ਹੁਦਰੇ ਗਵਰਨਰਾਂ ਅਤੇ ਰਾਜਿਆਂ ਮਹਾਰਾਜਿਆਂ ਤੱਕ ਯਾਰਾਨੇ। ਡੀਸੀ ਡੂਸੀ ਤਾਂ ਆਪ ਆ ਕੇ ਭੱਠੀਆਂ ਦੀ ਸ਼ਰਾਬ ਪੀ ਕੇ ਜਾਂਦੇ।
ਪਿਸਤੇ ਬਦਾਮਾਂ ਵਾਲੀ ਸ਼ਰਾਬ। ਗੁਰਬਖਸ਼ੀਸ਼ ਸਿੰਘ, ਗੁਰਬਖਸ਼ੀਸ਼ ਸਿੰਘ ਹੋਈ ਪਈ ਸੀ ਸਾਰੇ ਪੰਜਾਬ 'ਚ। ਜਦੋਂ ਦਿਲ ਖੱਟਾ ਹੋਇਆ, ਸਾਰਾ ਸ਼ਾਹੀ ਠਾਠ-ਬਾਠ ਤਿਆਗ ਕੇ ਭਗਵਾ ਪਾ ਲਿਆ, ਸਾਧੂ ਬਣ ਗਏ, ਮਾਲਾ ਫੜ ਲਈ। ਅਖੰਡ ਪਾਠ, ਕੀਰਤਨ, ਗੁਰਬਾਣੀ ਦਾ ਪ੍ਰਵਾਹ ਚਲਾ ਦਿੱਤਾ। ਰਾਤੋਂ ਰਾਤ ਘਰ ਦਾ ਨਕਸ਼ਾ ਬਦਲ ਦਿੱਤਾ। ਭੱਠੀਆਂ ਢਾਹ ਦਿੱਤੀਆਂ। ਸ਼ਰਾਬ ਬੰਦ, ਮੁਜਰੇ ਬੰਦ, ਸ਼ਿਕਾਰ ਬੰਦ। ਸਕੂਲ ਖੋਲ੍ਹੇ, ਹਸਪਤਾਲ ਖੋਲ੍ਹੇ, ਦਾਜ-ਦਹੇਜ ਦੀ ਪ੍ਰਥਾ ਖ਼ਤਮ ਕੀਤੀ, ਸਾਦੇ ਵਿਆਹਾਂ ਦੀ ਲੀਹ ਤੋਰੀ, ਗਰੀਬ-ਗੁਰਬਿਆਂ ਦੀਆਂ ਧੀਆਂ-ਭੈਣਾਂ ਦੇ ਵਿਆਹ ਹੱਥੀਂ ਕੀਤੇ। ਬਾਪੂ ਜੀ ਪਾਪਾ ਜੀ ਦੀਆਂ ਇਹਨਾਂ ਗੱਲਾਂ ਤੋਂ ਇੰਨੇ ਪ੍ਰਭਾਵਿਤ ਹੋਏ, ਉਹਨਾਂ ਬਹੁਤੀ ਪੁੱਛ-ਗਿੱਛ ਹੀ ਨਹੀਂ ਕੀਤੀ, ਝੱਟ ਰਿਸ਼ਤਾ ਕਰਤਾ। ਵਿਆਹ ਤਾਂ ਮੇਰਾ ਵੀ ਸਾਦੇ ਢੰਗ ਨਾਲ ਕਰਨਾ ਚਾਹੁੰਦੇ ਸੀ ਪਾਪਾ ਜੀ, ਪਰ ਬੀਜੀ ਨੇ ਪੱਟੀ ਨਹੀਂ ਬੰਨ੍ਹਣ ਦਿੱਤੀ। ਅਖੇ ਨਾਂ ਉੱਚਾ ਕਰਨਾ ਖ਼ਾਨਦਾਨ ਦਾ, ਧੁੰਮਾਂ ਪਾਉਣੀਆਂ ਪਟੜੀ ਫੇਰ 'ਚ। ਜਦੋਂ ਗੱਲ ਚੱਲਣੀ, ਧੂੰਆਂ ਸੱਤਰ ਪਾ ਕੇ ਬਹਿ ਜਾਇਆ ਕਰੇ। ਗੋਡੇ-ਗੋਡੇ ਕਲੇਸ਼, ਪਿੱਟ-ਪਟੌਆ, ਗਸ਼ੀਆਂ ਦੰਦਲਾਂ, ਅਖ਼ੀਰ 'ਚ ਪਾਪਾ ਜੀ ਨੂੰ ਹੀ ਹਾਰਨਾ ਪਿਆ। ਪਰ ਹੁਣ ਤਾਂ ਪਾਪਾ ਜੀ ਸਮਝਾਉਣ, ਬਈ ਭਲੀਏ ਲੋਕੇ, ਤੂੰ ਆਪਦੀ ਹਿੰਡ ਪੁਗਾ ਲਈ, ਨਾਂ ਉੱਚਾ ਕਰ ਲਿਆ, ਧੁੰਮਾਂ ਪਾ ਲਈਆਂ, ਚਾਰ ਦਿਨ ਕਿਸੇ ਨੂੰ ਸੁੱਖ ਦੇ ਵੀ ਕੱਟ ਲੈਣ ਦੇ ਹੁਣ। ਪਹਿਲੇ ਦਿਨ ਹੀ ਸੂਲ ਖੜ੍ਹੀ ਕਰਤੀ ਸੀ ਬੀਜੀ ਨੇ। ਤਾਂ ਅਖੇ ਪੰਜ ਹਜ਼ਾਰ ਘੱਟ ਕਿਉਂ ਦਿੱਤੈ, ਮੈਂ ਤਾਂ ਪੂਰੇ ਕਰਵਾ ਕੇ ਹਟੂੰ। ਪਾਪਾ ਜੀ ਸਮਝਾਉਣ ਲੱਗੇ, ਉਲਟਾ ਉਹਨਾਂ ਨੂੰ ਹੀ ਕਰਜ਼ਿਆਂ ਦੇ ਮਿਹਣੇ ਦੇਣ ਲੱਗ ਪਈ। ਕਰਜ਼ਿਆਂ ਦੇ ਮਿਹਣੇ? ਕਿਹੜੇ ਕਰਜ਼ਿਆਂ ਦੇ? ਕਬੀਲਦਾਰੀ 'ਚ ਸੌ ਭੀੜਾਂ ਸੰਘੀੜਾਂ ਆਉਂਦੀਆਂ। ਤੇਰੇ ਕੋਲੋਂ ਰੂਪ ਹੁਣ ਕਾਹਦਾ ਲਕੋਅ ਐ? ਕਰਜ਼ਿਆਂ ਦੀ ਗੱਲ ਵੀ ਸੁਣ ਲੈ। ਪੈਨਸ਼ਨ ਆ ਕੇ ਪਾਪਾ ਜੀ ਨੇ ਬੱਸਾਂ ਖਰੀਦ ਲਈਆਂ। ਕਿਸੇ ਦੀਵਾਲੀਆ ਕੰਪਨੀ ਦੀਆਂ ਪੁਰਾਣੀਆਂ ਬੱਸਾਂ। ਕੱਚੇ ਰਾਹ, ਰੇਤਾ, ਚਿੱਕੜ, ਗਾਰਾ, ਟੁੱਟ-ਭੱਜ ਦਾ ਵੀ ਖਰਚ ਵੀ ਪੂਰਾ ਨਾ ਆਇਆ ਕਰਨ। ਡਰਾਈਵਰ, ਕੰਡਕਟਰਾਂ ਦੀਆਂ ਤਨਖ਼ਾਹ ਤੇ ਤੇਲ ਦੇ ਖਰਚੇ ਅੱਡ। ਦੋ ਸਾਲਾਂ 'ਚ ਵੀਹ ਹਜ਼ਾਰ ਦਾ ਘਾਟਾ ਪਿਆ। ਫਿਰ ਆਪ ਖੇਤੀ ਕਰਨ ਦੀ ਸਕੀਮ ਬਣਾਈ। ਮੁਜ਼ਾਰੇ ਜ਼ਮੀਨ ਨਾ ਛੱਡਣ, ਬੜਾ ਰਫੜ ਪਿਆ। ਲੜਾਈਆਂ ਹੋਈਆਂ, ਮੁਕੱਦਮੇ ਚੱਲੇ, ਲੱਗੋ-ਲੱਗ, ਮਸਾਂ ਅੱਧ-ਪਚੱਧ ਜ਼ਮੀਨ 'ਤੇ ਕਬਜ਼ਾ ਕੀਤਾ। ਆਪ ਖੇਤੀ ਨਾ ਕਰਨੀ ਆਵੇ, ਨੌਕਰ ਰੱਖੇ ਸੀਰੀ ਰਲਾਏ, ਆਪ ਤੋਂ ਬਹੁਤਾ ਤੁਰਿਆ ਫਿਰਿਆ ਨਾ ਜਾਵੇ, ਨਿਗਰਾਨੀ ਕੌਣ ਕਰੇ? ਕਾਮੇ ਮਨਮਰਜ਼ੀ ਦਾ ਕੰਮ ਕਰਨ। ਫਿਰ ਖੇਤੀ ਦੇ ਨਵੇਂ ਢੰਗ, ਨਵੇਂ ਬੀਜ, ਨਵੇਂ ਸੰਦ। ਪੈਸਿਆਂ ਦਾ ਖਰਚ, ਟਿਊਬਵੈੱਲ, ਮੋਟਰਾਂ, ਟਰੈਕਟਰ, ਖਾਦਾਂ, ਕੀੜੇਮਾਰ ਦਵਾਈਆਂ, ਸਪਰੇਅ ਮਸ਼ੀਨਾਂ, ਡੀਜ਼ਲ ਖਰਚ ਹੀ ਖਰਚ। ਫਸਲ ਨੇ ਆਉਣਾ ਛੇ ਮਹੀਨੇ। ਕਰਜ਼ਿਆਂ ਬਿਨਾਂ ਕਿਵੇਂ ਸਰਦਾ ਜ਼ਿਮੀਂਦਾਰ ਨੂੰ? ਫਿਰ ਜਿਸ ਨੇ ਸਾਰਾ ਕੰਮ ਬੇਗਾਨੇ ਹੱਥੀਂ ਕਰਵਾਉਣਾ ਹੋਵੇ। ਇਹਨਾਂ ਸਾਰੇ ਖਰਚਿਆਂ ਦਾ ਤਾਂ ਬੀਜੀ ਨੂੰ ਵੀ ਪਤਾ ਹੋਣਾ। ਫਿਰ ਕਰਜ਼ਿਆਂ ਦੇ ਮਿਹਣੇ ਦੇਣ ਵਾਲੀ ਗੱਲ ਸਮਝ ਨਹੀਂ ਆਈ। ਬੱਸ ਆਦਤ। ਜੇ ਚੰਗੀ ਗੱਲ ਹੋ ਜੇ ਤਾਂ ਆਖੂਗੀ ਮੇਰੇ ਕਰਕੇ ਹੋਈ ਐ, ਜੇ ਕੋਈ ਹਰਬਾ-ਜਰਬਾ ਹੋ ਜੇ ਤਾਂ ਕਸੂਰ ਕਿਸੇ ਹੋਰ ਸਿਰ। ਪਾਪਾ ਜੀ ਸਮਝਾਉਂਦੇ ਨਹੀਂ ਸਾਰੀ ਗੱਲ? ਸਮਝਾਉਣਾ ਤਾਂ ਫੇਰ ਉਹ ਗੱਲ ਹੁੰਦੀ ਐ, ਗਰਮਾ-ਗਰਮੀ, ਪਿੱਟ-ਪਟੌਆ ਨਾਲੇ ਪੁੱਠੀਆਂ ਖੋਪੜੀਆਂ ਨੂੰ ਕੋਈ ਕਿਵੇਂ ਸਮਝਾ ਸਕਦਾ ਰੂਪ? ਅਖ਼ੀਰਲੀ ਗੱਲ ਸੁਭਾਵਿਕ ਮੇਰੇ ਮੂੰਹੋਂ ਨਿਕਲ ਜਾਂਦੀ ਹੈ। ਰੂਪ ਖਿੜ-ਖਿੜ ਹੱਸ ਪੈਂਦੀ ਹੈ।
ਜੇਠ-ਹਾੜ੍ਹ ਦਾ ਮਹੀਨਾ ਹੈ। ਭੱਠ ਵਾਂਗ ਤਪਦੀਆਂ ਗਰਮੀਆਂ ਦੇ ਦਿਨ। ਸਾਰਾ ਦਿਨ ਤੱਤੀਆਂ ਲੂਆਂ, ਦਿਨ ਢਲੇ ਟਿੱਬਿਆਂ 'ਤੇ ਉੱਠੀਆਂ ਕਾਲੀਆਂ ਬੋਲੀਆਂ ਹਨੇਰੀਆਂ। ਅੰਦਰ-ਬਾਹਰ ਰੇਤੇ ਨਾਲ ਭਰ ਜਾਂਦਾ ਹੈ। ਨਾ ਪਕਾਉਣ ਦਾ ਹੱਜ, ਨਾ ਖਾਣ ਦਾ ਸਵਾਦ। ਹਰ ਚੀਜ਼ ਵਿੱਚ ਰੇਤਾ। ਕਿਚਰ-ਕਿਚਰ। ਰੂਪ ਦਾ ਸਾਰਾ ਦਿਨ ਸਫ਼ਾਈਆਂ ਕਰਦੀ ਦਾ ਲੰਘ ਜਾਂਦਾ ਹੈ। ਆਥਣੇ ਫੇਰ ਉਹੀ ਹਾਲ। ਪਾਣੀ ਪੀ-ਪੀ ਪੇਟ ਆਫਰ ਜਾਂਦਾ ਹੈ, ਪਰ ਪਿਆਸ ਨਹੀਂ ਬੁਝਦੀ। ਬੁੱਲ੍ਹ ਸੁੱਕੇ ਦੇ ਸੁੱਕੇ। ਰੂਪ ਦਾ ਬੁਰਾ ਹਾਲ ਹੈ। ਉਹ ਕਈ ਵਾਰ ਕਹਿ ਚੁੱਕੀ ਹੈ, ਪਿੰਡੋਂ ਫਰਿੱਜ ਹੀ ਲੈ ਆਓ ਠੰਡੇ ਪਾਣੀ ਦੀ, ਤਾਂ ਮੌਜ ਰਹੂ। ਮੈਂ ਟਾਲ-ਮਟੋਲ ਕਰ ਦਿੰਦਾ ਹਾਂ। ਪਿੰਡ ਜਾਣ ਨੂੰ ਮੇਰੀ ਵੱਢੀ ਰੂਹ ਨਹੀਂ ਕਰਦੀ। ਰੋਜ਼-ਰੋਜ਼ ਬੇਇੱਜ਼ਤੀ ਕੌਣ ਕਰਵਾਵੇ? ਮਾਂ ਤੋਂ ਤਾਂ ਬੋਲੇ ਬਿਨਾਂ ਰਿਹਾ ਨਹੀਂ ਜਾਣਾ। ਜੇ ਮੈਥੋਂ ਵੱਧ-ਘੱਟ ਬੋਲਿਆ ਗਿਆ, ਫੇਰ ਉਹੀ ਪਿੱਟ ਪਟਾਊਗਾ। ਮਾਂ ਵੱਲੋਂ ਰੂਪ ਨੂੰ ਲਿਖੀ ਚਿੱਠੀ ਮੇਰੇ ਦਿਮਾਗ਼ 'ਚ ਘੁੰਮਣ ਲੱਗ ਪੈਂਦੀ ਹੈ। ਮਾਂ ਨੇ ਵਾਹ ਲੱਗਦੀ ਫਰਿੱਜ ਚੁੱਕਣ ਨਹੀਂ ਦੇਣਾ। ਕੀ ਫ਼ਾਇਦਾ ਵਾਧੂ ਕਲੇਸ਼ ਵਧਾਉਣ ਦਾ। ਪਾਪਾ ਜੀ ਨੂੰ ਚਿੱਠੀ ਲਿਖ ਦਿਓ। ਬਿੱਲੂ ਨੂੰ ਭੇਜਣਗੇ, ਟਰਾਲੀ 'ਚ ਛੱਡ ਜਾਏਗਾ। ਮੈਂ ਬਾਵੇ ਨੂੰ ਉਡੀਕਦਾ ਸੀ। ਉਸ ਦਾ ਨਤੀਜਾ ਨਿਕਲਣ ਵਾਲਾ ਹੈ। ਜੇ ਸਿਲੈਕਟ ਹੋ ਗਿਆ, ਪਹਿਲਾਂ ਇੱਥੇ ਆਊ। ਇੱਥੇ ਵੜ ਕੇ ਤਾਂ ਵੇਖੇ ਬਾਵਾ, ਲੱਤਾਂ ਨਾ ਤੋੜ ਦਿਆਂ। ਨਾ ਅਕਲ ਨਾ ਮੌਤ। ਬਾਵੇ ਦਾ ਨਾਂ ਸੁਣ ਕੇ ਰੂਪ ਇੱਕਦਮ ਭੜਕ ਉੱਠਦੀ ਹੈ। ਕਿਉਂ? ਬਾਵੇ ਤੋਂ ਕਿਹੜਾ ਬੁੱਧ ਖੂਨ ਹੋ ਗਿਆ? ਇੰਨੀ ਕਿਉਂ ਔਖੀ ਏਂ ਉਸ 'ਤੇ? ਜੇ ਮੈਂ ਉਹੀ ਗੱਲ ਆਪਦੇ ਭਰਾਵਾਂ ਨੂੰ ਦੱਸ ਦਿੰਦੀ, ਹੁਣ ਨੂੰ ਕਿਸੇ ਖੂਹ-ਟੋਭੇ 'ਚ ਸੁੱਟਿਆ ਪਿਆ ਹੁੰਦਾ ਵੱਢ ਕੇ। ਸਮਝਦਾ ਕੀ ਹੈ ਆਪਣੇ ਆਪ ਨੂੰ ਵੱਡਾ ਨਾਡੂ ਖਾਂ। ਮੈਨੂੰ ਬਹੁਤ ਗੁੱਸਾ ਆਉਂਦਾ ਹੈ। ਮੈਨੂੰ ਲੱਗਦਾ ਹੈ ਬਾਵੇ ਦੇ ਬਹਾਨੇ ਰੂਪ ਮੈਨੂੰ ਧਮਕੀਆਂ ਦੇ ਰਹੀ ਹੈ। ਰੋਹਬ ਦਿੰਨੀ ਏਂ ਭਰਾਵਾਂ ਦਾ? ਰੋਹਬ ਤਾਂ ਅਸੀਂ ਸਕੇ ਬਾਪ ਦਾ ਵੀ ਨਹੀਂ ਝੱਲਿਆ ਕਦੇ। ਤੈਅ 'ਚ ਆ ਕੇ ਮੇਰੇ ਮੂੰਹੋਂ ਇਹ ਸ਼ਬਦ ਨਿਕਲ ਜਾਂਦੇ ਹਨ। ਰੂਪ ਸਾਰੇ ਜ਼ੋਰ ਨਾਲ ਉੱਚੀ-ਉੱਚੀ ਹੱਸਣ ਲੱਗ ਜਾਂਦੀ ਹੈ। ਸਕੇ ਬਾਪ ਦਾ ਰੋਹਬ ਨਹੀਂ ਝੱਲਿਆ, ਸਕੇ ਬਾਪ ਤੋਂ ਬਿਨਾਂ ਹੋਰ ਬਾਪ ਵੀ ਹੈ? ਕਹਿ ਕੇ ਉਹ ਫੇਰ ਉੱਚੀ-ਉੱਚੀ ਹੱਸਣ ਲੱਗ ਜਾਂਦੀ ਹੈ। ਉਸ ਦੇ ਇਸ ਤਰ੍ਹਾਂ ਹੱਸਣ ਦਾ ਮੇਰੇ ਉੱਤੇ ਬੜਾ ਖ਼ਤਰਨਾਕ ਅਸਰ ਹੁੰਦਾ ਹੈ। ਕੋਈ ਸੁੱਤੀ ਬੁਰਾਈ ਮੇਰੇ ਅੰਦਰੋਂ ਜਾਗ ਉੱਠਦੀ ਹੈ। ਦੂਰੋਂ, ਬਹੁਤ ਦੂਰੋਂ ਨਿੱਕੇ ਜਿਹੇ ਅੰਬੂ ਦੀ ਆਵਾਜ਼ ਸੁਣਾਈ ਦਿੰਦੀ ਹੈ। ਤੂੰ ਆਪਦੇ ਬਾਪ ਦਾ ਨਹੀਂ, ਕਿਸੇ ਹੋਰ ਦਾ ਮੁੰਡਾ ਐਂ। ਪਤਾ ਨਹੀਂ ਕੀਹਦਾ, ਪਤਾ ਨਹੀਂ ਕੀਹਦਾ, ਪਤਾ ਨਹੀਂ। ਰੂਪ ਲਗਾਤਾਰ ਹੱਸੀ ਜਾ ਰਹੀ ਹੈ। ਮੈਨੂੰ ਮਖੌਲ ਕਰਨ ਦਾ ਅੱਜ ਉਸ ਨੂੰ ਮਸਾਂ ਮੌਕਾ ਮਿਲਿਆ ਹੈ। ਪਰ ਮੈਨੂੰ ਉਸ ਦੇ ਹਾਸੇ ਵਿੱਚੋਂ ਅੰਬੂ, ਅੰਬੂ ਦੀ ਮਾਂ, ਉਸ ਦਾ ਬਾਪ, ਅੰਬੂ ਦੇ ਸਾਥੀਆਂ ਦੇ ਨਫ਼ਰਤ ਭਰੇ ਬੋਲ ਸੁਣਾਈ ਦਿੰਦੇ ਹਨ। ਤੂੰ ਆਪਦੇ ਬਾਪ ਦਾ ਨਹੀਂ, ਪਤਾ ਨਹੀਂ ਕੀਹਦਾ ਐਂ, ਪਤਾ ਨਹੀਂ ਕੀਹਦਾ ਐਂ, ਪਤਾ ਨਹੀਂ।
ਸਰੀਰ ਭੱਠੀ ਵਾਂਗ ਤਪਣ ਲੱਗ ਪੈਂਦਾ ਹੈ। ਮੇਰੇ ਅੰਦਰਲਾ ਜਵਾਲਾਮੁਖੀ ਫਟਦਾ ਹੈ। ਅੱਖਾਂ ਬੰਦ ਹੋ ਜਾਂਦੀਆਂ ਹਨ ਤੇ ਠਾਹ ਕਰਦੀ ਚਪੇੜ ਰੂਪ ਦੇ ਮੂੰਹ 'ਤੇ ਵੱਜਦੀ ਹੈ। ਉਹ ਭੁਆਟਣੀ ਖਾ ਕੇ ਫ਼ਰਸ਼ 'ਤੇ ਡਿੱਗ ਪੈਂਦੀ ਹੈ। ਜਾਪਦਾ ਹੈ ਮੈਂ ਅੰਬੂ ਨੂੰ ਘਸੁੰਨ ਮਾਰ ਕੇ ਚੌਂਤਰੇ ਤੋਂ ਹੇਠਾਂ ਡੇਗਿਆ ਹੈ। ਅੱਖਾਂ ਖੋਲ੍ਹਦਾਂ, ਰੂਪ ਫ਼ਰਸ਼ 'ਤੇ ਪਈ ਹੁਬਕੀ-ਹੁਬਕੀ ਰੋ ਰਹੀ ਹੈ। ਉਸ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ ਹਾਂ। ਉਹ ਗੁੱਸੇ ਨਾਲ ਭਰੀ ਮੇਰਾ ਹੱਥ ਝਟਕ ਦਿੰਦੀ ਹੈ ਤੇ ਰੋਂਦੀ-ਰੋਂਦੀ ਆਖਦੀ ਹੈ। ਇਹ ਕੋਈ ਇਨਸਾਨੀਅਤ ਹੈ? ਹਾਸੇ ਮਖੌਲ ਦੀ ਵੀ ਬੰਦੇ ਨੂੰ ਸਮਝ ਨਾ ਹੋਵੇ। ਮੈਂ ਤੈਨੂੰ ਕੀ ਆਖਿਆ? ਹਟ ਜਾ ਪਰ੍ਹੇ, ਮੈਨੂੰ ਹੱਥ ਲਾਉਣ ਦੀ ਲੋੜ ਨਹੀਂ। ਜਾਪਦਾ ਰੂਪ ਹਜ਼ਾਰਾਂ ਮੀਲਾਂ ਦੀ ਵਿੱਥ ਤੋਂ ਬੋਲ ਰਹੀ ਹੈ। ਮੈਂ ਭੱਠੀ 'ਚ ਤਪਦੇ ਰੇਗਿਸਤਾਨ 'ਚ ਇਕੱਲਾ ਹੀ ਤੁਰਿਆ ਜਾ ਰਿਹਾ ਹਾਂ। ਤੱਤੀਆਂ ਲੂਆਂ ਪਿੰਡਾ ਝੁਲਸ ਰਹੀਆਂ ਹਨ। ਸਾਰਾ ਸਰੀਰ ਅਦਿੱਖ ਜ਼ਖ਼ਮਾਂ ਦੀ ਪੀੜ ਨਾਲ ਟਸ-ਟਸ ਕਰ ਰਿਹਾ ਹੈ। ਕਿਸੇ ਵੇਲੇ ਵੀ ਮੂੰਹ ਭਾਰ ਡਿੱਗ ਸਕਦਾ ਹਾਂ। ਮੈਨੂੰ ਸਹਾਰਾ ਦੇਣ ਵਾਲਾ, ਮੇਰਾ ਸਾਥ ਦੇਣ ਵਾਲਾ ਸਾਰੀ ਦੁਨੀਆ 'ਚ ਕੋਈ ਵੀ ਦਿਖਾਈ ਨਹੀਂ ਦਿੰਦਾ। ਮੈਂ ਗੋਡਿਆਂ ਭਾਰ ਰੂਪ ਕੋਲ ਬਹਿ ਜਾਂਦਾ ਹਾਂ, ਜਿਵੇਂ ਤੁਰਿਆ ਜਾਂਦਾ ਠੇਡਾ ਖਾ ਕੇ ਡਿੱਗ ਪਿਆ ਹੋਵਾਂ। ਰੂਪ, ਰੂਪ, ਮੈਨੂੰ ਮਾਫ਼ ਕਰ ਦੇ ਰੂਪ, ਮੈਥੋਂ ਗ਼ਲਤੀ ਹੋ ਗਈ। ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ। ਮੈਂ ਚਪੇੜ ਤੇਰੇ ਨਹੀਂ, ਅੰਬੂ ਦੇ ਮਾਰੀ ਸੀ। ਰੂਪ, ਉਹ ਮੈਨੂੰ ਹਰਾਮ ਦਾ ਕਹਿੰਦਾ ਸੀ। ਤੇ ਮੈਂ ਰੂਪ ਕੋਲ ਬੈਠ ਕੇ ਥੱਕੇ-ਹਾਰੇ ਮੁਸਾਫ਼ਰ ਵਾਂਗ ਰੋਣ ਲੱਗ ਪੈਂਦਾ ਹਾਂ। ਰੂਪ ਉੱਠ ਕੇ ਮੇਰੇ ਗਲ ਨਾਲ ਚਿੰਬੜ ਜਾਂਦੀ ਹੈ ਤੇ ਅਸੀਂ ਪਤਾ ਨਹੀਂ ਕਿੰਨਾ ਚਿਰ ਰੋਂਦੇ ਰਹਿੰਦੇ ਹਾਂ। ਮਨ ਹੌਲਾ ਹੋ ਜਾਂਦਾ ਹੈ। ਫਿਰ ਮੈਂ ਉਸ ਨੂੰ ਬਚਪਨ ਦੀ ਕਹਾਣੀ ਸੁਣਾਉਣ ਲੱਗ ਪੈਂਦਾ ਹਾਂ। ਉਹ ਸੁਣਦੀ ਰਹਿੰਦੀ ਹੈ, ਹਮਦਰਦੀ ਦੀ ਮੂਰਤ ਬਣੀ। ਮੈਂ ਸੁਣਾਉਂਦਾ ਰਹਿੰਦਾ ਹਾਂ, ਜਿਵੇਂ ਆਪਣੇ ਦਿਲ ਦਾ ਸਾਰਾ ਦਰਦ ਉਸ ਦੀ ਝੋਲੀ ਪਾ ਕੇ ਨਿਸ਼ਚਿੰਤ ਹੋਣਾ ਚਾਹੁੰਦਾ ਹੋਵਾਂ। ਪੱਛਮ ਵੱਲੋਂ ਕਾਲੀਆਂ ਘਟਾਵਾਂ ਚੜ੍ਹ ਕੇ ਆਉਂਦੀਆਂ ਹਨ। ਮਿੰਟਾਂ ਸਕਿੰਟਾਂ 'ਚ ਜਲ-ਥਲ ਹੋ ਜਾਂਦਾ ਹੈ। ਹੁਣ ਨਾ ਲੂ ਹੈ, ਨਾ ਹਨੇਰੀ, ਨਾ ਰੇਤ। ਧੋਤੇ-ਧੋਤੇ ਬ੍ਰਿਛ ਬੂਟੇ, ਧੋਤਾ-ਧੋਤਾ ਮਨ, ਨਿਰਮਲ ਆਕਾਸ਼, ਨਿਰਮਲ ਮਨ। ਅੱਗੋਂ ਵਾਸਤੇ ਖ਼ਿਆਲ ਰੱਖੀਂ ਰੂਪ, ਅਜਿਹੀ ਗੱਲ ਮੈਨੂੰ ਭੁੱਲ ਕੇ ਨਾ ਆਖੀਂ। ਪਤਾ ਨਹੀਂ ਮੈਨੂੰ ਕੀ ਹੋ ਜਾਂਦਾ ਹੈ। ਮੈਂ, ਮੈਂ ਨਹੀਂ ਰਹਿੰਦਾ, ਖੂੰਖਾਰ ਜਾਨਵਰ ਬਣ ਜਾਂਦਾ ਹਾਂ। ਮੇਰੇ ਹੱਥੋਂ ਖੂਨ ਵੀ ਹੋ ਸਕਦਾ ਹੈ। ਹਾਏ! ਤੇ ਉਹ ਡਰ ਨਾਲ ਕੰਬ ਕੇ ਮੈਨੂੰ ਸਾਰੇ ਜ਼ੋਰ ਨਾਲ ਘੁੱਟ ਲੈਂਦੀ ਹੈ। ਇਹ ਸੀ ਜੀ ਕਹਾਣੀ ਦਾ ਭਾਗ ਛੇ। ਕਹਾਣੀ ਦਾ ਭਾਗ ਸੱਤ ਕੱਲ੍ਹ ਆਵੇਗੀ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।